ਸਤਿ ਸ਼੍ਰੀ ਅਕਾਲ ਜੀ ਦੋਸਤੋ, ਇਸ ਵਕਤ ਮੈਂ ਸਵਰਨ ਸਿੰਘ ਦਾਨੇਵਾਲੀਆ ਤੁਹਾਡੇ ਨਾਲ ਬਠਿੰਡਾ ਦੇ cantt station, police cantt station ਦੇ ਬਿਲਕੁਲ ਨਾਲ ਖੜਾ ਹਾਂ। ਇੱਥੇ ਫੌਜੀ ਗੱਡੀਆਂ ਦੀ ਨਿਲਾਮੀ ਹੋਈ ਹੈ ਤੇ ਨਿਲਾਮੀ ਦੀਆਂ ਗੱਡੀਆਂ ਰਾਤ ਨੂੰ ਇੱਕ ਟਾਟਾ 407 ਬਹੁਤ ਛੋਟੀ ਹਾਰਸ ਪਾਵਰ ਦਾ ਟੋ ਟਰੱਕ ਹੈ, ਸਿੰਗਲ ਟਾਇਰ ਹੈ। ਐਂਡ ਇਹ ਅਕਸਰ ਤੁਸੀਂ ਦੇਖਦੇ ਹੋਵੋਗੇ ਕਿ ਸਿੰਗਲ ਟਾਇਰ ਜਿਹੜੇ ਟਰੱਕ ਨੇ, ਜਦੋਂ ਟਾਇਰ ਪੰਕਚਰ ਹੋ ਜਾਂਦਾ ਤਾਂ ਪਲਟ ਜਾਂਦਾ ਹੈ। ਹੁਣ ਇਹ ਗੱਡੀਆਂ ਨੂੰ ਇਹਨਾਂ ਨੇ ਰਾਤ ਦੇ ਹਨੇਰੇ ਦੇ ਵਿੱਚ ਟੋ ਕੀਤਾ ਹੈ। ਰਾਤ ਨੂੰ ਇਹ ਨਿਕਲਣਗੇ, ਦਿੱਲੀ ਜਾਣਾ ਇਹਨਾਂ ਨੇ। ਇਹ ਜੁੜੋ ਦਬਾ ਦਬ, ਤੁਸੀਂ ਇੱਕ ਵਾਰੀ ਜੁੜੋ। ਐਂਡ ਤਮਾਮ ਜਿਹੜੀ ਹੈ ਇਸ ਚੀਜ਼ ਦੇ ਉੱਤੇ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਇਲੀਗਲੀ, ਆਹ ਦੇਖੋ, ਦਿੱਲੀ ਨੂੰ ਨਿਕਲ ਰਹੇ ਆ ਵੱਡੇ ਵੱਡੇ ਟਰੱਕ। ਆਹ ਟਰੱਕ ਇੱਧਰ ਨਿਕਲ ਰਿਹਾ, ਦਿੱਲੀ ਨੂੰ ਜਾਣਾ ਇਹਨਾਂ ਨੇ। ਤੇ ਇਹਦੇ ਉੱਤੇ ਕਿਸ ਢੰਗ ਦੇ ਨਾਲ ਹੈਵੀ ਜਿਹੜਾ ਲੋਡ ਇਹਨਾਂ ਨੇ, ਸਿੰਗਲ ਟਾਇਰ, ਸਭ ਤੋਂ ਵੱਡੀ ਗੱਲ ਆ, ਬਹੁਤ ਛੋਟੀ ਹਾਰਸ ਪਾਵਰ ਦੇ ਸਿੰਗਲ ਟਾਇਰ ਜਿਹੜੇ ਨੇ ਇਹ 7 ਦੇ ਉੱਤੇ ਜਾ ਰਹੇ ਆ। ਤੁਹਾਨੂੰ ਬੜੀ ਇੱਕ ਇੰਟਰਸਟਿੰਗ ਚੀਜ਼ ਦਿਖਾਉਣਾ ਹੈ। ਇੱਥੇ ਇੱਕ ਮੈਂ ਨੰਬਰ ਪਲੇਟ ਦੇਖੀ ਸੀਗੀ, ਕੋਈ ਨੰਬਰ ਪਲੇਟ ਥੱਲੇ ਨਹੀਂ ਹੈਗੀ ਇਹਨਾਂ ਦੀ। ਦੋ ਦੋ ਟਰੱਕ ਕਿੰਨੀ ਹੈਵੀ ਡਿਊਟੀ ਦੇ ਜਿਹੜੇ ਆ ਇਹਨਾਂ ਨੇ ਇੱਥੇ ਲੋਡ ਕੀਤੇ ਹੋਏ ਆ। ਹੁਣ ਮਸਲਾ ਇਹ ਹੈ ਕਿ ਰਾਤ ਦੇ ਹਨੇਰੇ ਵਿੱਚ ਜਾਣਗੇ, ਹਾਈਵੇ ਦੇ ਉੱਤੇ ਜਾਣਗੇ ਤੇ ਇਹਨਾਂ ਨੂੰ ਰੋਕੇਗਾ ਕੌਣ? ਕਿੱਥੇ ਜਾਣਾ ਵੀ ਤੁਸੀਂ? ਕਿੱਥੇ ਜਾਓਗੇ? ਹਾਂ।
तो जाएंगे वहाँ पे हरियाणा।
हरियाणा?
हाँ।
हरियाणा से?
हरियाणा से जाएंगे वहाँ, क्या बोलते हैं, ये बादली।
ਬਾਦਲੀ, ਦਿੱਲੀ ਚ?
हाँ।
ਰੋਕਦਾ ਨਹੀਂ ਤੁਹਾਨੂੰ ਕੋਈ ਰਾਹ 'ਚ?
मैं तो पहली बार आया हूँ।
ਅੱਛਾ, ਤੇ ਆਹ ਸਿੰਗਲ ਟਾਇਰ ਮਗਰਲਾ ਟਰੱਕ ਹੈ ਤੇ ਤੁਹਾਡਾ ਲੋਡ ਨਹੀਂ ਇੰਨਾ? ਕਿੰਨੀ ਸਪੀਡ ਤੇ ਜਾਓਗੇ? ਤੁਹਾਨੂੰ ਐਂ ਨਹੀਂ ਲੱਗਦਾ ਵੀ ਐਕਸੀਡੈਂਟ ਹੋ ਸਕਦਾ?
3 दिन लग जाएगा इसमें जाने में, 3 दिन।
3 ਦਿਨ?
हाँ।
ਰਾਤ ਨੂੰ ਜਾਓਗੇ?
हाँ।
ਤੇ ਪੁਲਿਸ ਨੂੰ ਕਿੰਨਾ ਦਿੰਦੇ ਹੋ ਫਿਰ ਹਫਤਾ?
फिर वो तो ड्राइवर ही सुनता होगा कितना देता है, कितना नहीं देता है।
ਅੱਛਾ, ਦੇਣਾ ਪੈਂਦਾ ਪੁਲਿਸ ਨੂੰ?
हाँ।
ਪੁਲਿਸ ਨੂੰ ਦੇਣਾ ਪੈਂਦਾ। ਐਸੇ ਤਾਂ ਨਿਕਲਣ ਨਹੀਂ ਦਿੰਦੇ, ਹੈ ਨਾ?
नहीं, नहीं, ਹਾਂ, नहीं निकलने देंगे।
ਅੱਛਾ, ਕਿ ਇੱਥੋਂ ਹਰਿਆਣਾ, ਹਰਿਆਣਾ 3 ਦਿਨ, ਫਿਰ ਦਿਨੇ ਰੁਕ ਜਾਂਦੇ ਹੋ, ਰਾਤ ਨੂੰ ਜਾਂਦੇ ਹੋ? ਦਿਨੇ ਨਹੀਂ ਜਾਂਦੇ ਹੈ। ਅੱਛਾ, ਰਾਤ ਰਾਤ ਨੂੰ।
ਰਾਤ ਰਾਤ।
ਤੇ ਮਗਰਲੀ ਇੱਧਰ ਆ, ਜਿਹੜੀ ਮਗਰਲੀ ਗੱਡੀ ਆ, ਉਹਦੇ ਪਿੱਛੇ ਲਾਈਟਾਂ ਜਗਦੀਆਂ ਇਹਦੀਆਂ? ਕੋਈ ਇੰਡੀਕੇਟਰ ਜਾਂ ਕੁਝ ਹੋਰ ਹੈ?
नहीं, यही है जो।
ਯਹੀ ਆ ਬਸ। ਇਹ ਤਾਂ ਮਗਰ ਦਿਸਣਾ ਨਹੀਂ ਇਹ ਬਿਲਕੁਲ ਵੀ। ਐਕਸੀਡੈਂਟ ਹੋ ਜਾਂਦਾ ਹੋਣਾ।
एक ही साथ पूरी गाड़ी निकलेंगी।
ਇੱਕ ਹੀ ਸਾਥ ਹੀ ਨਿਕਲੇਗੀ ਅੱਗੇ ਪਿੱਛੇ, ਤੇ ਐਕਸੀਡੈਂਟ ਹੋ ਜਾਂਦਾ ਕਈ ਵਾਰੀ?
एक्सीडेंट, आराम आराम से जाते हैं ना, तेजी से जा नहीं सकते हैं।
हाँ।
क्योंकि गाड़ी ओवरलोड ही है।
ਓਵਰਲੋਡ ਹੈ। ਹਾਂ, ਬਹੁਤ ਜ਼ਿਆਦਾ ਓਵਰਲੋਡ ਹੈ ਨਾ?
बहुत जास्ती है, लेकिन तो आराम आराम से जाएंगे, कम से कम 10 किलोमीटर जाएंगे।
हाँ।
फिर रुकेंगे, टायर पे पानी डालेंगे, 2 घंटा आराम करेंगे, फिर 10 किलोमीटर जाएंगे, फिर 2 घंटा रुकेंगे, फिर आराम करेंगे।
ਇਹਦਾ ਮਤਲਬ ਵੀ 10-10 ਘੰਟੇ ਬਾਅਦ ਆਹ ਤੁਹਾਡਾ ਟਾਇਰ ਗਰਮ ਹੋ ਜਾਏਗਾ, ਹੈਂ?
हाँ, पानी डालते ही जाना पड़ेगा, नहीं तो फट जाता है।
ਅੱਛਾ, ਬੱਲੇ।
इतना लोड लेके जा रहा है, सब इसी पे है वजन।
हाँ।
दो ही पहिए पे।
बड़ी हिम्मत है, एक ही टायर पे लोड जा रहा है ना?
हाँ, एक ही टायर पे, दोनों पे ही जाएगा।
ਹਾਂ ਹਾਂ, ਇਹਦਾ ਦੇਖੋ, ਦਿੱਲੀ ਨੰਬਰ ਹੈ, ਕੋਈ ਸਿਕਿਉਰਿਟੀ ਨੰਬਰ ਪਲੇਟ ਵੀ ਨਹੀਂ ਹੈ ਇਹਦੇ ਉੱਤੇ, ਹੈ ਨਾ?
मायापुरी की गाड़ी है।
ਹੈਂ?
मायापुरी।
मायापुरी की गाड़ी है। ਅੱਛਾ, ਤੇ ਸਿਕਿਉਰਿਟੀ ਇਹਦਾ ਨੰਬਰ ਪਲੇਟ ਹੀ ਹੈ ਨਹੀਂ, ਫਿਰ ਦਿੱਲੀ ਵਾਲੇ ਕਿਵੇਂ ਤੁਹਾਨੂੰ ਰੋਕਦੇ ਨਹੀਂ, ਦਿੱਲੀ ਵਾਲੇ ਵੀ?
अब ये बाकी समझते हैं, हम लोग तो यहीं पे रहते हैं, ढांसा बॉर्डर हमारा कंपनी है।
कहाँ पे?
ढांसा बॉर्डर पे।
ਅੱਛਾ, ਇਹ ਕਿੱਥੇ ਕੁ ਜੇ ਹੈ?
ये दिल्ली नजफगढ़ के बाजू में।
ਅੱਛਾ, ਉੱਥੇ ਸੁੱਟ ਦਿੰਦੇ ਹੋ ਜਾ ਕੇ, ਹੈਂ?
हाँ।
ਅੱਛਾ।
हम लोग तो आए हैं ये उठवाने के लिए।
अच्छा।
हाँ, ये जो काटना पीटना था, ये रखवा दिए, काट पीट के बस हमारा।
अच्छा, ये काट दे, क्या क्या काटा?
अभी इसमें जो ढाला इतना कटा नहीं है?
हाँ, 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 हाँ।
उतना ढाला बस काट के गाड़ी लगाने का हर जगह।
अच्छा, गाड़ी और रख दिया इसके ऊपर। ਵਾਹ ਵੀ ਵਾਹ, ਕਿਆ ਬਾਤ ਹੈ। ਤੇ ਇਹ ਜਿਹੜਾ ਤੇਲ ਤੂਲ ਡੁੱਲਦਾ ਥੱਲੇ ਆ, ਦੇਖੋ ਹੁਣ ਕਿੰਨਾ ਤੇਲ ਡੁੱਲਿਆ ਇੱਥੇ। ਹੁਣ ਮਸਲਾ ਖੜਾ ਹੋ ਜਾਂਦਾ ਹੈ ਪੰਜਾਬ ਪੋਲੂਸ਼ਨ ਕੰਟਰੋਲ ਦਾ, ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦਾ ਮਸਲਾ ਖੜਾ ਹੋ ਜਾਂਦਾ ਹੈ। ਜਿਵੇਂ ਤੁਹਾਨੂੰ ਦਿਖਾ ਰਹੇ, ਦੇਖੋ ਕਿੰਨੀ ਆ, ਮੁੰਡੇ ਨੇ ਸੱਚਾਈ ਦੱਸਤੀ। ਸ਼ੇਅਰ ਕਰੀ ਚੱਲੋ, ਦਬਾ ਦਬ ਸ਼ੇਅਰ ਕਰੀ ਚੱਲੋ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਬਠਿੰਡੇ ਦੇ ਵਿੱਚੋਂ ਇਹ ਗੱਡੀਆਂ ਨਿਕਲਦੀਆਂ, ਕਿਸੇ ਵੀ ਗੱਡੀ ਦੇ ਉੱਤੇ ਸਿਕਿਉਰਿਟੀ ਨੰਬਰ ਪਲੇਟ ਨਹੀਂ ਹੈ, ਓਵਰਲੋਡਿੰਗ ਹੈ। ਮੁੰਡੇ ਨੇ ਜਿਵੇਂ ਦੱਸਤਾ ਕਿ ਇੱਥੋਂ ਦਿੰਦੇ ਜਾਵਾਂਗੇ ਪੈਸੇ ਤੇ ਦਿੱਲੀ ਪਹੁੰਚ ਜਾਂਗੇ, ਹਰ 10 ਕਿਲੋਮੀਟਰ ਬਾਅਦ ਟਾਇਰਾਂ ਦੇ ਉੱਤੇ ਪਾਣੀ ਪਾਵਾਂਗੇ, ਰੁਕਾਂਗੇ, ਫੇਰ ਅੱਗੇ ਚੱਲਾਂਗੇ, ਨਹੀਂ ਤਾਂ ਟਾਇਰ ਫਟ ਜਾਣਗੇ। ਜੇਕਰ ਟਾਇਰ ਫਟ ਜਾਂਦਾ ਨੈਸ਼ਨਲ ਹਾਈਵੇ ਦੇ ਉੱਤੇ, ਇੱਥੇ ਹੁਣ ਇੱਕ ਸਵਾਲ ਖੜਾ ਹੁੰਦਾ ਟੋਲ ਪਲਾਜ਼ੇ ਵਾਲਿਆਂ ਦੇ, ਜੇਕਰ ਟੋਲ ਪਲਾਜ਼ੇ ਵਾਲੇ ਕਿਸ ਢੰਗ ਦੇ ਨਾਲ ਇਹਨਾਂ ਨੂੰ ਅੱਗੇ ਜਾਣ ਦਿੰਦੇ ਆ, ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ। ਹੁਣ ਇਹ ਤੁਸੀਂ ਦੇਖ ਰਹੇ ਹੋ Radio Punjab Today ਦੇ ਇਸ ਪੇਜ ਦੇ ਉੱਤੇ ਤੁਸੀਂ ਤਮਾਮ ਲਾਈਵ ਰਿਪੋਰਟਿੰਗ ਦੇਖ ਰਹੇ ਹੋ, ਹੈਂ। ਆਹ ਦੇਖੋ ਹੁਣ ਇੱਥੋਂ ਤੱਕ ਹੀ ਆਹ ਕਿਹੜਾ, ਆਹ ਸਿਲੰਡਰ ਕਾਹਦਾ? ਸੀਐਨਜੀ ਹੈ?
सीएनजी है।
सीएनजी ਦਾ ओपन सिलेंडर इसमें खुले में मिल जाती है आपको?
ऑक्सीजन है ना ये?
हैं?
ऑक्सीजन।
ऑक्सीजन है, अच्छा, काटने के लिए।
हाँ, काटने के लिए।
ਅੱਛਾ, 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 ਠੀਕ ਹੈ, ਠੀਕ ਹੈ। ਸੋ ਕਿਸੇ ਦੇ ਵੀ ਉੱਤੇ ਸਿਕਿਉਰਿਟੀ ਨੰਬਰ ਪਲੇਟ ਨਹੀਂ ਹੈ। ਆਹ ਦੇਖੋ, ਨੋਟ ਕਰੋ, ਕਿਸੇ ਦੀ ਗੱਡੀ ਦੇ ਉੱਤੇ ਸਿਕਿਉਰਿਟੀ ਨੰਬਰ ਪਲੇਟ ਨਹੀਂ ਹੈ। ਹੁਣ ਵਾਕਿਆ ਇਹ ਗੱਡੀਆਂ ਰਜਿਸਟਰਡ ਨੇ ਜਾਂ ਨਹੀਂ ਹੈ, ਇੱਕ ਸਵਾਲ ਖੜਾ ਹੁੰਦਾ ਹੈ। ਸੋ ਬਹੁਤ ਵੱਡਾ ਸਵਾਲ ਹੈ। ਪੰਜਾਬ ਤੋਂ ਚੱਲ ਕੇ ਦਿੱਲੀ ਪਹੁੰਚਦੀਆਂ ਨੇ ਇਹ ਗੱਡੀਆਂ। ਬਠਿੰਡੇ ਦੇ ਥਾਣੇ ਦੇ ਮੂਹਰੇ ਇਹ ਗੱਡੀਆਂ ਦਾ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਗੱਡੀਆਂ ਦੇ ਉੱਤੇ ਇਹ ਸਮਾਨ ਲੱਦਿਆ ਜਾ ਰਿਹਾ। ਹੁਣ ਕਰਪਸ਼ਨ, ਮਸਲਾ ਕਰਪਸ਼ਨ ਦਾ, ਮੁੰਡੇ ਨੇ ਸ਼ਰੇਆਮ ਦੱਸਤਾ ਵੀ ਇਹ ਕਰਪਸ਼ਨ ਹੁੰਦੀ ਆ, ਪੈਸੇ ਦਿੰਨੇ ਆ, ਪੈਸੇ ਦੇ ਕੇ ਤੁਰੇ ਜਾਂਦੇ ਆ ਅਸੀਂ ਤੇ ਸਮਾਨ ਅਸੀਂ ਲੱਦੀ ਜਾਂਦੇ ਆ।
ਇਹ ਗੱਡੀਆਂ ਲੱਦੀਆਂ ਜਾ ਰਹੀਆਂ ਨੇ। ਇੱਕ ਟਾਟਾ 407 ਜਿਹਦੀ ਕੋਈ 60-70 ਹਾਰਸ ਪਾਵਰ ਹੈ, ਇਹ ਦੋ ਗੱਡੀਆਂ ਨੂੰ ਖਿੱਚ ਕੇ ਜਾਊਗੀ। ਤਕਰੀਬਨ ਤਕਰੀਬਨ ਬਾਹਲਾ ਨਹੀਂ, 60-65 ਫੁੱਟ ਇਹਦਾ ਲੰਮਾ ਜਿਹੜਾ ਲੰਬਾਈ ਹੋ ਜਾਂਦੀ ਹੈ। ਥਾਣੇ ਦੇ ਸਾਹਮਣੇ, ਪ੍ਰਸ਼ਾਸਨ ਦੇ ਬਿਲਕੁਲ ਨੱਕ ਦੇ ਸਾਹਮਣੇ। ਇਹ ਤੁਸੀਂ ਵੀਡੀਓ ਸ਼ੇਅਰ ਕਰ ਦਿਓ ਇੱਕ ਵਾਰੀ, ਵੱਧ ਤੋਂ ਵੱਧ ਸ਼ੇਅਰ ਕਰੀ ਚੱਲੋ ਦਬਾ ਦਬ, ਤਾਂ ਜੋ ਪਤਾ ਚੱਲੇ ਕਿ ਕਿਸ ਢੰਗ ਦੇ ਨਾਲ। ਤੁਹਾਨੂੰ ਅੱਗੇ ਵੀ ਦਿਖਾਵਾਂਗੇ ਕਿ ਇਹਦੇ ਨੰਬਰ ਪਲੇਟਾਂ, ਮੈਂ ਹੈਰਾਨੀ ਦੀ ਗੱਲ ਹੈ ਕਿ ਇਹ ਤੁਹਾਡੇ ਸਿਕਿਉਰਿਟੀ ਨੰਬਰ ਪਲੇਟ ਨਹੀਂ ਲੱਗੀ ਆ ਤਾਂ ਤੁਹਾਨੂੰ ਫੜ ਲਿਆ ਜਾਂਦਾ। ਤੇ ਇਹ ਗੱਡੀਆਂ ਦੇਖੋ, ਕਿਸੇ ਦੇ ਵੀ ਸਿਕਿਉਰਿਟੀ ਨੰਬਰ ਪਲੇਟ ਨਹੀਂ ਹੈ ਜੀ। ਨੋਟ ਕਰੋ, ਵੇਖਣ ਵਾਲੀ ਗੱਲ ਹੈ, ਕੋਈ ਸਿਕਿਉਰਿਟੀ ਨੰਬਰ ਪਲੇਟ ਨਹੀਂ ਹੈ। ਦਿੱਲੀ ਦੀਆਂ ਗੱਡੀਆਂ ਨੇ। ਓਨਰ ਨਰੇਸ਼ ਕੁਮਾਰ ਗਰੋਵਰ, ਆਹ ਫੋਨ ਨੰਬਰ ਹੈ, ਫਲੋਰ ਬਲਾਕ D, ਪਤਾ ਨਹੀਂ ਕੀ ਕੁਛ ਆ, ਹਾਊਸ ਨੰਬਰ ਕਿੱਥੇ ਕੀ ਲਿਖਿਆ, IST ਲਿਖਿਆ ਹੋਣਾ ਜ਼ਰੂਰੀ ਆ। 92122 38058, ਇਹ ਨੰਬਰ ਲਿਖੇ ਨੇ। ਤੇ ਕਿੰਨੇ ਦਿਨਾਂ 'ਚ ਪਹੁੰਚਦੇ ਹੋ ਵੀ ਫਿਰ? ਹੈਂ ਵੀ ਛੋਟੂ? हाँ हाँ छोटू, कितने दिन में पहुंचते हो फिर दिल्ली?
2 दिन लगते हैं।
2 दिन हैं?
मान लो आज निकलेंगे, कल पहुंच जाएंगे।
आज निकलोगे, कल पहुंच जाएंगे। ਫਿਰ ਆਹ ਜਿਹੜੀਆਂ ਇੰਨੀਆਂ ਗੱਡੀਆਂ, ਤੂੰ ਡਰਾਈਵਰ ਹੈ? ਡਰਾਈਵਰ ਹੈ? ਅੱਛਾ, ਇਹ ਕਿੰਨੀ ਸਪੀਡ ਤੇ ਜਾਂਦੇ ਹੋ ਫਿਰ ਤੁਸੀਂ?
ये जाएगा 40।
ਹੈਂ?
40।
40। ਤੇ ਐਕਸੀਡੈਂਟ ਹੋਣ ਦਾ ਡਰ ਨਹੀਂ ਲੱਗਦਾ ਤੁਹਾਨੂੰ ਵੀ ਇਹ ਦੋ ਗੱਡੀਆਂ ਐਡੀਆਂ ਲੰਮੀਆਂ ਤੇ ਸਿੰਗਲ ਟਾਇਰ ਜਿਹੜੀ ਤੁਹਾਡੀ ਟੋ ਟਰੱਕ ਹੈ?
नहीं, ये बांध के जा रहे हैं ना, फिक्स करके जाते हैं।
अच्छा, पुलिस वाले नहीं रोकते? पुलिस वाले?
रोकते हैं।
अच्छा, फिर कैसे करते हो? फिर कैसे?
रोकते हैं।
अच्छा, रोकते हैं।
कागज दिखाते हैं।
काम ताम चल जाता है?
कागज दिखाते हैं।
कागज क्या दिखाते हैं इसके?
कागज बना के देता है ना।
कौन कौन?
अंदर से।
अभी दो गाड़ी ले जाओ, दो गाड़ी ले जाओ का कागज बनाते हैं?
कागज सब गाड़ी का देता है।
नहीं, वो नहीं है, ये जो लंबी गाड़ी ले जा रहे हो।
कागज दे रहा है इसका।
ਅੱਛਾ, ਲਓ ਜੀ, ਬੰਦਾ ਸਮਝ ਗਿਆ ਸਾਰੀ ਕਹਾਣੀ ਹੈ। ਬੰਦੇ ਤੁਹਾਨੂੰ ਪਤਾ ਇਹ ਵੀ ਤਿੱਖੇ ਨੇ। ਇਹ ਆ ਦੇਖੋ ਹੁਣ ਕਿਸ ਢੰਗ ਦੇ ਨਾਲ ਇਹਨਾਂ ਗੱਡੀਆਂ ਦੇ ਵਿੱਚ। ਸ਼ੇਅਰ ਕਰੀ ਚਲੋ ਯਾਰ ਬਾਈ ਜੀ, ਇੱਕ ਤੁਹਾਡੀ ਬੇਨਤੀ ਆ, ਕਮੈਂਟ ਕਰੋ, ਇਹਨੂੰ ਵਾਇਰਲ ਕਰੋ ਥੋੜ੍ਹੀ ਜਿਹੀ। ਸੋ ਇਹ ਗੱਡੀਆਂ ਨਿਕਲਦੀਆਂ ਜੀ ਰਾਤ ਨੂੰ, ਨਿਲਾਮੀ ਹੋਈ ਆ, ਪਰ ਇਹ ਗੱਡੀਆਂ ਸਕ੍ਰੈਪ ਕਰਨੀਆਂ ਹੁੰਦੀਆਂ ਨੇ, ਸਕ੍ਰੈਪ ਕਰਕੇ ਅੱਗੇ ਜਾਣਾ ਹੁੰਦਾ ਹੈ, ਤੋੜ ਕੇ ਗੱਡੀਆਂ ਜਾਣੀਆਂ ਹੁੰਦੀਆਂ। ਸਕ੍ਰੈਪ ਜਿਹੜਾ ਹੈ ਦੇਖਣ, ਤੁਹਾਨੂੰ ਅੱਗੇ ਵੀ ਇੱਥੇ ਪੰਜਾਬ ਦੇ ਵਿੱਚ ਦਿਖਾਵਾਂਗੇ ਕਿ ਕਿਸ ਤਰ੍ਹਾਂ ਜਿਹੜੇ ਸਕ੍ਰੈਪ ਡੀਲਰ ਨੇ ਉਹ ਕਿਵੇਂ ਕੰਮ ਕਰਦੇ ਨੇ। ਦਿੱਲੀ ਤੋਂ ਸਾਰੀਆਂ ਟੁੱਟੀਆਂ ਭੱਜੀਆਂ ਗੱਡੀਆਂ ਦਿੱਲੀ ਦੇ ਵਿੱਚ, ਪੰਜਾਬ ਚ ਆਉਂਦੀਆਂ ਨੇ, ਉਹਨਾਂ ਦਾ ਸਕ੍ਰੈਪ ਦੀ ਇੱਕ ਪਾਲਿਸੀ ਹੈ। ਪਰ ਜਿਹੜੀ ਆਹ ਚੀਜ਼ ਤੁਸੀਂ ਦੇਖ ਰਹੇ ਹੋ, ਬਠਿੰਡੇ ਤੋਂ ਇੱਕ ਛੋਟੇ ਟਰੱਕ ਜਿਨ੍ਹਾਂ ਦੇ ਉੱਤੇ ਕੋਈ ਸਿਕਿਉਰਿਟੀ ਨੰਬਰ ਪਲੇਟ ਨਹੀਂ ਹੈ, ਇਹ ਗੱਡੀਆਂ ਜਿਹੜੀਆਂ ਨੇ ਜ਼ਬਤ ਹੋਣੀਆਂ ਚਾਹੀਦੀਆਂ ਨੇ, ਇਹ ਟੋ ਟਰੱਕ ਜ਼ਬਤ ਹੋਣੇ ਚਾਹੀਦੇ ਹੈ। ਤੇ ਪੰਜਾਬ ਤੋਂ ਦਿੱਲੀ ਘੱਟੋ ਘੱਟ 350 ਕਿਲੋਮੀਟਰ ਦਾ ਸਫ਼ਰ ਕਿਵੇਂ ਤੈਅ ਕਰ ਜਾਂਦੇ ਨੇ, ਇਹਦੇ ਉੱਤੇ ਪੰਜਾਬ, ਹਰਿਆਣਾ ਤੇ ਦਿੱਲੀ ਪੁਲਿਸ ਤੇ ਵੀ ਸਵਾਲ ਖੜ੍ਹੇ ਹੁੰਦੇ ਨੇ।
ਸੋ ਇਸ ਮਾਮਲੇ ਦੇ ਉੱਤੇ ਅਸੀਂ ਗੱਲਬਾਤ ਹੁਣ ਤਾਂ ਨਹੀਂ ਕਰ ਸਕਦੇ, ਪਰ ਹੈਰਾਨੀ ਦੀ ਗੱਲ ਇਹ ਹੁੰਦੀ ਹੈ ਕਿ ਤੁਹਾਡੀ ਗੱਡੀ ਦੇ ਉੱਤੇ ਕੁਝ ਵੀ ਜਿਹੜਾ 19-21 ਹੋਵੇ, ਤੁਹਾਨੂੰ ਫੜ ਕੇ ਤੁਹਾਡਾ ਚਲਾਨ ਕੀਤਾ ਜਾਂਦਾ ਹੈ, ਪਰ ਇੱਥੇ ਨਹੀਂ ਹੁੰਦਾ। ਕਿਉਂ ਨਹੀਂ ਹੁੰਦਾ? ਇਹ ਇੱਕ ਬਹੁਤ ਵੱਡਾ ਸਵਾਲ ਹੈ। ਮੁੰਡੇ ਨੇ ਲਾਈਵ ਦੇ ਵਿੱਚ ਦੱਸਿਆ ਕਿ ਬਾਪ ਬੜਾ ਨਾ ਭਈਆ, ਪੈਸਾ ਜਿਹੜਾ ਹੈ ਉਹ ਸਾਰੇ ਕੰਮ ਕਰ ਦਿੰਦਾ ਹੈ। ਸੋ ਪੈਸੇ ਦੇ ਜ਼ਰੀਏ ਇਹ ਗੱਡੀਆਂ ਪਹੁੰਚਦੀਆਂ ਨੇ, ਇਲੀਗਲੀ ਪਹੁੰਚਦੀਆਂ ਨੇ। ਗੱਡੀਆਂ ਕੈਂਟ ਚੋਂ ਬਾਹਰ ਨਿਕਲੀਆਂ ਨੇ, ਕਿਵੇਂ ਨਿਕਲੀਆਂ ਨੇ ਇਹ? ਕਿਉਂਕਿ ਉੱਥੋਂ ਜਿਹੜੀ ਉਹ ਪਿੱਛੇ ਗੱਡੀ ਦੇਖਦੇ ਹੋ, ਉਹਦੇ ਨਾਲ ਟੋ ਟਰੱਕ ਦੇ ਜ਼ਰੀਏ ਬਾਹਰ ਕੱਢ ਲਈਆਂ ਜਾਂਦੀਆਂ ਨੇ, ਪਰ ਇਲੀਗਲ ਤਰੀਕੇ ਦੇ ਨਾਲ ਇਹ ਗੱਡੀਆਂ ਇੱਥੋਂ ਬਾਹਰ ਜਾਂਦੀਆਂ ਨੇ, ਟੋ ਹੋ ਕੇ ਜਾਂਦੀਆਂ ਨੇ, ਇਲੀਗਲ ਨਹੀਂ। ਕਬਾੜ ਜਿਹੜਾ ਹੈ, ਉਹ ਸਕ੍ਰੈਪ ਬਣਾ ਕੇ ਜਾਣਾ। ਪਰ ਤੁਸੀਂ ਮਾਨਸਾ, ਬਠਿੰਡਾ, ਪੰਜਾਬ ਦੇ ਵਿੱਚ ਤਾਂ ਤੁਸੀਂ ਹਾਲਾਤ ਦੇਖ ਲਓ ਕਿ ਕਿਸੇ ਸਮੇਂ ਜਿਹੜੀ ਦਿੱਲੀ ਦੀ ਮਾਇਆਪੁਰੀ ਸੀ, ਉਹ ਪੰਜਾਬ ਦੇ ਵਿੱਚ ਮਾਇਆਪੁਰੀ ਕਨਵਰਟ ਹੋ ਚੁੱਕੀ ਹੈ। ਪਿੰਡਾਂ ਦੇ ਵਿੱਚ ਗੱਡੀਆਂ ਦੀਆਂ ਤੋੜ ਭੰਨ ਹੋ ਰਹੀ ਹੈ। ਬਠਿੰਡੇ ਦੇ ਵਿੱਚ ਬਾਹਲੇ ਨਹੀਂ, 10-15 ਨੇ, ਮੁਕਤਸਰ ਦੇ ਵਿੱਚ ਨੇ। ਤੁਸੀਂ ਜਿਹੜੀ ਮਰਜ਼ੀ ਸੜਕ ਤੇ ਪੈ ਜਾਓ, ਇਹ ਗੱਡੀਆਂ ਸਕ੍ਰੈਪ ਕੀਤੀਆਂ ਜਾਂਦੀਆਂ ਨੇ। ਪਰ ਸਕ੍ਰੈਪਿੰਗ ਦੀ ਇੱਕ ਪਾਲਿਸੀ ਹੈ, ਉਹ ਪਾਲਿਸੀ ਅਡਾਪਟ ਕੀਤੀ ਜਾਂਦੀ ਹੈ ਕਿ ਨਹੀਂ ਕੀਤੀ ਜਾਂਦੀ, ਇਹ ਇੱਕ ਸਵਾਲ ਹੈ। ਇਹ ਤੁਹਾਨੂੰ ਜੁੜੇ ਰਹੋ ਨਾਲ ਦੀ ਨਾਲ, ਪਲੀਜ਼ ਸ਼ੇਅਰ ਕਰੀ ਚੱਲੋ ਦਬਾ ਦਬ। ਮੈਂ ਚਾਹੁੰਦਾ ਕਿ ਘੱਟੋ ਘੱਟ 2-2.5 ਹਜ਼ਾਰ ਬੰਦਾ ਇਸ ਨੂੰ ਦੇਖੇ ਤੇ ਆਪਾਂ ਇਸ ਦੇ ਉੱਤੇ ਲਾਈਵ ਰਿਪੋਰਟਿੰਗ ਜਿਹੜੀ ਹੈ ਮੈਂ ਕਰ ਰਿਹਾ ਕਿ ਬਠਿੰਡੇ ਤੋਂ ਆਰਮੀ ਦੀਆਂ, ਡਿਫੈਂਸ ਦੀਆਂ ਜਿਹੜੀਆਂ ਨਿਲਾਮ ਹੋਈਆਂ ਗੱਡੀਆਂ ਨੇ, ਪੰਜਾਬ ਤੋਂ ਚੱਲ ਕੇ 350 ਕਿਲੋਮੀਟਰ ਦਾ ਸਫ਼ਰ ਤੈਅ ਕਰਦੀਆਂ ਨੇ, ਟੋ ਕੀਤੀਆਂ ਜਾਂਦੀਆਂ ਨੇ ਇਲੀਗਲ ਤਰੀਕੇ ਨਾਲ, under horse power, single wheel. ਜਿਵੇਂ ਮੁੰਡੇ ਨੇ ਤੁਸੀਂ ਸੁਣਿਆ ਹੋਵੇਗਾ ਕਿ 10-10 ਕਿਲੋਮੀਟਰ ਤੇ ਜਾ ਕੇ, 15-15 ਕਿਲੋਮੀਟਰ ਤੇ ਜਾ ਕੇ ਟਾਇਰਾਂ ਦੇ ਉੱਤੇ ਪਾਣੀ ਪਾਉਣਾ ਪੈਂਦਾ, ਟਾਇਰ ਫਟ ਨਾ ਜਾਣ। ਤੇ ਟਾਟਾ 407 ਦਾ ਜਿਹੜਾ ਸਿੰਗਲ ਵੀਲ ਹੈ, ਤੁਸੀਂ ਦੇਖਦੇ ਹੋਵੋਗੇ ਕਿ ਮਗਰਲਾ ਪਾਸਾ ਜਿਹੜਾ ਉੱਥੇ ਸਿੰਗਲ ਵੀਲ ਹੈ, ਜਿਹੜੇ ਟਾਇਰ ਨੇ ਉਹ ਜਦੋਂ ਫਟ ਜਾਂਦਾ ਤਾਂ ਇਹਦੀਆਂ ਲੱਤਾਂ ਤਾਂਹ ਹੋ ਜਾਂਦੀਆਂ, ਸਾਰੀ ਦੀ ਸਾਰੀ ਗੱਡੀ ਪਲਟ ਜਾਂਦੀ ਹੈ। ਬਹੁਤ ਇਹ ਧੱਕਾ ਮਾਰਦੀਆਂ ਨੇ, ਵਜਨ ਭਾਵੇਂ ਘੱਟ ਹੈ ਪਰ ਧੱਕਾ ਵੱਜਦਾ, ਕਿਉਂ ਪਿਛਲੇ ਪਾਸੇ ਕਿਸੇ ਤਰ੍ਹਾਂ ਦੀਆਂ ਇਹਨਾਂ ਗੱਡੀਆਂ ਦੇ ਵਿੱਚ ਬ੍ਰੇਕਾਂ ਨਹੀਂ ਹੈ ਕਿਸੇ ਤਰ੍ਹਾਂ ਨਾਲ ਵੀ। ਇਹਨਾਂ ਗੱਡੀਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੋਲੂਸ਼ਨ ਸਭ ਤੋਂ ਵੱਡੀ ਗੱਲ ਹੈ, ਪੋਲੂਸ਼ਨ, ਮੋਬਿਲਾਇਲ ਡੁੱਲ ਰਿਹਾ ਹੈ, ਸੜਕ ਦੇ ਉੱਤੇ ਗੱਡੀਆਂ ਦੀ ਕਟਿੰਗ ਹੋ ਰਹੀ ਹੈ। ਆਹ ਦੇਖੋ, ਇਹਨਾਂ ਨੂੰ ਕੱਟ ਕੇ ਇਹਦੇ ਉੱਤੇ ਇੱਕ ਹੋਰ ਗੱਡੀ ਧਰੀ ਜਾਏਗੀ। ਆਹ ਟਾਇਰ ਫਟਿਆ, ਇੱਥੇ ਢੂਹ ਕੇ ਲਿਆਂਦੀਆਂ ਗਈਆਂ ਨੇ ਗੱਡੀਆਂ। ਆਹ ਦੇਖੋ ਹੁਣ ਚੱਲ ਰਹੀ ਹੈ। ਆਹ ਗੱਡੀ ਨੂੰ ਆਹ ਮਗਰਲੇ ਪਾਸੇ ਉਹ ਦੇਖੋ ਕਿਸ ਤਰ੍ਹਾਂ ਜਿਹੜੀ ਆ ਇਹ ਗੱਡੀ ਇਹਨੂੰ ਅੱਗੋਂ ਚੱਕੇਗੀ, ਚੱਕ ਕੇ ਇਸ ਗੱਡੀ ਦੇ ਉੱਤੇ ਰੱਖੇਗੀ।
ਦੋ ਦੋ ਤਿੰਨ ਤਿੰਨ ਗੱਡੀਆਂ, ਪਹਿਲਾਂ ਵੀ ਤੁਹਾਨੂੰ ਮੈਂ ਵੀਡੀਓਜ਼ ਹੋਰ ਵੀ ਦਿਖਾਵਾਂਗਾ, ਮੇਰੇ ਕੋਲੇ ਰਿਕਾਰਡ ਹੈਗਾ ਪੁਰਾਣੀਆਂ ਵੀਡੀਓਜ਼ ਦਾ ਕਿ ਇਹ ਗੱਡੀਆਂ ਜਿਹੜੀਆਂ ਨੇ ਕਿਸ ਤਰ੍ਹਾਂ ਇੱਥੋਂ ਨਿਕਲਣਗੀਆਂ। ਪਰ ਹੈਰਾਨੀ ਦੀ ਗੱਲ ਹੈ ਕਿ ਕਿਸੇ ਵੀ ਗੱਡੀ ਦੇ ਉੱਤੇ ਸਿਕਿਉਰਿਟੀ ਨੰਬਰ ਪਲੇਟ ਮਗਰ ਨਜ਼ਰ ਨਹੀਂ ਆਉਂਦੀ, ਨਾ ਹੀ ਮਗਰ ਕੋਈ ਅਜਿਹਾ ਲਾਈਟ ਹੈ ਕਿ ਜਿਵੇਂ ਮੁੰਡੇ ਨੇ ਦੱਸਿਆ ਕਿ ਮਗਰਲੇ ਪਾਸਿਓਂ ਜਿਹੜੇ ਵਹੀਕਲ ਆਉਣਗੇ ਉਹਨਾਂ ਨੂੰ ਕਿਵੇਂ ਪਤਾ ਚੱਲੇਗਾ ਕਿ ਇਹ ਗੱਡੀ ਟੋ ਹੋ ਰਹੀ ਹੈ। ਮਗਰਲੇ ਪਾਸੇ ਕਿਸੇ ਤਰ੍ਹਾਂ ਦੀ ਵੀ ਜਿਹੜੀ ਹੈ ਸਿਕਿਉਰਿਟੀ ਲਾਈਟ ਨਹੀਂ ਹੈ, ਬਲਿੰਕਿੰਗ ਲਾਈਟ ਨਹੀਂ ਹੈ। ਤਾਂ ਤੁਸੀਂ ਇਹ ਦੇਖ ਸਕਦੇ ਹੋ, ਟਾਇਰ ਮਾੜੇ ਨੇ, ਦੇਖ ਸਕਦੇ ਹੋ, ਕਬਾੜ ਹੈ, ਇੱਕ ਦੇ ਉੱਤੇ ਇੱਕ ਰੱਖ ਕੇ ਰੋਡ ਦੇ ਉੱਤੇ ਟੋ ਕੀਤੀਆਂ ਜਾ ਰਹੀਆਂ। ਜਿਹੜੀਆਂ ਗੱਡੀਆਂ ਸੜਕ ਦੇ ਉੱਤੇ ਚੱਲਣ ਦੇ ਕਾਬਿਲ ਨਹੀਂ, ਉਹਨਾਂ ਨੂੰ ਜਿਹੜਾ ਪੁੱਲ ਕਰਕੇ ਲਿਜਾਇਆ ਜਾ ਰਿਹਾ, ਟੋ ਕਰਕੇ ਲਿਜਾਇਆ ਜਾ ਰਿਹਾ। ਤਾਂ ਤੁਸੀਂ ਇਸ ਗੱਲ ਦਾ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਕਿੱਡਾ ਵੱਡਾ ਰਾਹਗੀਰਾਂ ਦੇ ਲਈ ਖਤਰਾ ਹੈ। ਸੋ ਦੇਖੋ, ਮੈਂ ਤੁਹਾਨੂੰ ਵਾਰ-ਵਾਰ ਇਹੀ ਦਿਖਾ ਰਿਹਾ ਕਿ ਕਿਸੇ ਵੀ ਗੱਡੀ ਦੇ ਮਗਰ ਕੋਈ ਨੰਬਰ ਪਲੇਟ ਨਹੀਂ ਹੈ, ਉੱਤੇ ਕੋਈ ਲਾਈਟ ਨਹੀਂ ਹੈ ਜਿਹੜੀ ਕਿ ਮਗਰਲੀ ਗੱਡੀ ਨੂੰ ਦੱਸ ਸਕੇ ਕਿ ਇਹ ਗੱਡੀਆਂ ਜਿਹੜੀਆਂ ਨੇ ਇਹ ਟੋ ਕੀਤੀਆਂ ਜਾ ਰਹੀਆਂ ਨੇ। ਜਦ ਕਿ ਕਾਨੂੰਨਨ ਕੋਈ ਵੀ ਟੋ ਗੱਡੀ ਹੈ, ਜਿਹੜੀ ਟੋ ਗੱਡੀ ਹੁੰਦੀ ਹੈ, ਉਹਦੇ ਮਗਰਲੇ ਪਾਸੇ ਇੱਕ ਵਾਰਨਿੰਗ ਲਾਈਟ ਜਿਹੜੀ ਆ ਉਹ ਲਾਉਣੀ ਹੁੰਦੀ ਆ। ਆਹ ਦੇਖੋ, ਟਾਇਰ ਫਟੇ ਹੋਏ ਨੇ, ਆਹ ਇਹਦਾ ਟਾਇਰ ਫਟ ਜੇ, ਜਿਵੇਂ ਤੁਸੀਂ ਦੇਖ ਸਕਦੇ ਹੋ ਕਬਾੜ ਦੀਆਂ ਗੱਡੀਆਂ, ਸੁੱਕੇ ਟਾਇਰ ਨੇ, ਜੇਕਰ ਟਾਇਰ ਫਟ ਜੇ ਤਾਂ ਮਗਰ ਕੀ ਹੋਊਗਾ? ਪਹਿਲਾਂ ਤੋਂ ਹੀ ਬਹੁਤ ਹੀ ਅੰਡਰ ਪਾਵਰ ਛੋਟੀਆਂ ਗੱਡੀਆਂ, ਟੋ ਟਰੱਕ ਨੇ। ਤਾਂ ਇਹ ਤੁਸੀਂ ਦੇਖ ਰਹੇ ਹੋ, ਤੁਹਾਨੂੰ ਦਿਖਾਉਣੇ ਆ ਕਿ ਇੱਕ ਗੱਡੀ ਦੇ ਉੱਤੇ ਦੂਜੀ ਗੱਡੀ ਕਿਵੇਂ ਲੱਦੀ ਜਾਂਦੀ ਆ। ਸੋ ਜੁੜੇ ਰਹੋ, ਕੱਢੀ ਚੱਲੋ, ਦਵਾ ਦਵ ਲਾਈਵ ਕਰੀ ਚੱਲੋ ਬਾਈ ਜੀ। ਇਹਨਾਂ ਨੂੰ ਬਾਈ ਜੀ ਪਹੁੰਚਾਓ, ਸਾਰਿਆਂ ਤੱਕ ਪਹੁੰਚਾਓ, ਵਾਰ-ਵਾਰ ਸ਼ੇਅਰ ਕਰੋ, ਗਰੁੱਪਾਂ 'ਚ ਸ਼ੇਅਰ ਕਰੋ, WhatsApp ਤੇ ਸ਼ੇਅਰ ਕਰੋ। ਠੀਕ ਹੈ ਜੀ। ਸੁੱਕੇ ਟਾਇਰ ਨੇ, ਕਬਾੜ ਗੱਡੀਆਂ ਰੋਡ ਦੇ ਉੱਤੇ ਚੱਲਣਗੀਆਂ। ਤੁਹਾਨੂੰ ਇੱਕ ਗੱਡੀ ਇੱਕ ਦੂਜੀ ਗੱਡੀ ਦੇ ਉੱਤੇ ਰੱਖਦੇ ਆ ਕਿ ਕਿਸ ਤਰ੍ਹਾਂ। ਦੇਖੋ, ਤੁਹਾਨੂੰ ਮੈਂ ਦਿਖਾਉਣਾ ਕਿ ਇਹਦੀ ਬਾਡੀ ਵੱਢੀ ਗਈ ਹੈ, ਬਾਡੀ ਵੱਢ ਕੇ ਜਿਹੜਾ ਇਹਦੇ ਉੱਤੇ ਰੱਖਿਆ ਜਾਊਗਾ। ਹੁਣ ਇਹ ਬਾਡੀ ਕਿਵੇਂ ਵੱਢੀ ਗਈ ਹੈ, ਆਪਣੇ ਆਪ ਦੇ ਵਿੱਚ ਇੱਕ ਫਿਰ ਪੋਲੂਸ਼ਨ ਕੰਟਰੋਲ ਬੋਰਡ ਨਾਲ ਰਿਲੇਟਡ ਇਹ ਕੰਮ ਆ। ਆਹ ਇੱਥੇ ਗੰਦ ਸਿੱਟ ਗਏ ਨੇ ਆਪਦਾ। ਠੀਕ ਹੈ ਜੀ, ਆਹ ਤਾਂ ਕਬਾੜ ਲੈ ਜਾਣਗੇ। कहाँ से आए हो? ਹੈਂ?
हरियाणा से।
ਹਰਿਆਣਾ ਸੇ ਕਿੱਥੋਂ?
झज्जर।
ਹੈਂ? ਝੱਜਰ। ਝੱਜਰ ਤੋਂ। ਇਹ ਝੱਜਰ ਜਾਊਗੀ ਗੱਡੀ?
हाँ जी।
ਇਹ ਕਿੰਨੇ ਬੰਦਿਆਂ ਦੀਆਂ ਗੱਡੀਆਂ ਸਾਰੀਆਂ?
ये एक बंदे।
ਤੇ ਕੋਈ ਤਾਂ ਕਹਿੰਦਾ ਦਿੱਲੀ ਜਾਵਾਂਗੇ। ਉਹ ਦੇਖੋ ਜੀ, ਇੱਕ ਉਹ ਨਿਕਲ ਗਈ ਗੱਡੀ, ਉਹ ਜਾਂਦੀ। ਤੇ ਅੱਛਾ, ਕਿੰਨੇ ਦਿਨਾਂ 'ਚ ਜਾਓਗੇ ਇਹ ਗੱਡੀਆਂ?
ਹੈਂ?
ਕਿੰਨੇ ਦਿਨ 'ਚ?
4 दिन में।
4 ਦਿਨ 'ਚ। ਅੱਛਾ, ਤੇ ਪੁਲਿਸ ਵਾਲੇ ਰੋਕਦੇ ਨਹੀਂ ਫਿਰ?
वो पुलिस वाले का अपना पावर दिखाने के वक्त रोकेगा ही ना।
ਹਾਂ।
जो वो उसका अपना रूल अलग है, हमारा रूल अलग है।
ਤੁਹਾਡਾ ਰੂਲ ਕੀ ਹੈ?
हमारा रूल तो जाने का है।
ਅੱਛਾ।
उसका रूल रोकने का है।
ਅੱਛਾ, ਉੱਤੋਂ ਬੌਸ ਆਪਣੇ ਆਪ ਕਰ ਲੈਂਦਾ ਤੁਹਾਡਾ ਮਾਲਕ ਉਹਦੇ ਨਾਲ ਸੈਟਿੰਗ ਹੈ? ਕਿੱਥੋਂ ਤੱਕ ਸੈਟਿੰਗ ਹੁੰਦੀ ਹੈ ਤੁਹਾਡੀ? ਅੱਛਾ, ਹਰਿਆਣੇ ਕਿੱਥੇ ਕੁ ਰੋਕਦੇ ਹੋ? ਅੱਛਾ, ਕਹਿੰਦਾ ਮੈਨੂੰ ਨਹੀਂ ਪਤਾ। ਇਹ ਵੀ ਤੁਹਾਨੂੰ ਪਤਾ ਲੁੱਚੇ ਆ ਪੂਰੇ। ਹਾਂਜੀ, ਇਹਨਾਂ ਨੂੰ ਸਾਰਾ ਪਤਾ, ਉਹ ਪਹਿਲਾਂ ਵਾਲਾ ਮੁੰਡਾ ਦੱਸ ਗਿਆ ਸਾਰਾ ਕੁਝ। ਹਾਂਜੀ, ਗੱਡੀਆਂ ਨਿਕਲ ਗਈਆਂ, ਤੁਸੀਂ ਹੌਲੀ ਹੌਲੀ ਨਿਕਲੀ ਜਾਣਗੀਆਂ। ਸੋ ਤੁਸੀਂ ਵੀ ਦੇਖੀ ਚੱਲੋ। ਹਾਂਜੀ, ਹਾਂ। ਸੋ ਸ਼ੇਅਰ ਕਰ ਦਿਓ ਬਾਈ ਜੀ, ਅਜੇ ਘੱਟ ਬੰਦੇ ਜੁੜੇ ਆ ਯਾਰ, 700-800 ਬੰਦਾ ਤਾਂ ਹੋਵੇ ਘੱਟੋ ਘੱਟ, ਇਹੋ ਜਿਹੀ ਖਬਰ ਆ। ਤੇ ਐਂ ਜੁੜੀ ਜਾਂਦਾ ਸਾਰਾ ਕੰਮ। ਰਾਹ 'ਚ ਐਕਸੀਡੈਂਟ ਹੋ ਗਿਆ, ਕੋਈ ਮਾਈ ਬਾਪ ਇਹਨਾਂ ਨੂੰ ਪੁੱਛਣ ਵਾਲਾ ਨਹੀਂ, ਪਿੱਛੇ ਕੋਈ ਬੱਤੀ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਮਗਰਲੇ ਪਾਸਿਓਂ ਜਦੋਂ ਗੱਡੀਆਂ ਵੱਜਦੀਆਂ ਨੇ ਤਾਂ ਐਸੇ ਤਰ੍ਹਾਂ ਵੱਜਦੀਆਂ। ਹੁਣ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਕਿੰਨੀ ਕੁ ਸਿਕਿਉਰਿਟੀ ਹੈ ਇਹਨਾਂ ਦੀ, ਕਿਸ ਢੰਗ ਦੇ ਨਾਲ ਇਹਨਾਂ ਨੂੰ ਕੋਈ ਵੀ ਗੱਡੀ ਉੱਤੋਂ, ਆਹ ਦੇਖੋ ਹੁਣ ਤੇਲ ਡੁੱਲ੍ਹੀ ਆ ਰਿਹਾ, ਆਹ ਤੇਲ ਡੁੱਲ੍ਹ ਰਿਹਾ ਇੱਥੇ। ਹੁਣ ਕੱਲ੍ਹ ਨੂੰ ਇਸੇ ਥਾਂ ਦੇ ਉੱਤੇ ਇੱਕ ਕੋਈ ਸਕੂਟਰ ਵਾਲਾ ਕੋਈ ਤਿਲਕ ਜੇ, ਆਹ ਦੇਖੋ ਹੁਣ, ਹੁਣ ਆਹ ਦੇਖੋ, ਆਹ ਬੰਦੇ ਹੇਠਾਂ ਪਏ ਨੇ। ਕਿਵੇਂ ਰੱਖਿਆ, ਕਿਵੇਂ ਮੁੜਨਗੀਆਂ ਗੱਡੀਆਂ ਇਹ, ਮੈਨੂੰ ਸਮਝ ਨਹੀਂ ਆਉਂਦਾ ਵੀ ਕੋਈ ਸਪਿਨਿੰਗ ਜਿਹੜਾ ਇੱਥੇ ਉਹ ਨਹੀਂ ਹੈਗਾ ਜਿਹੜਾ ਸਪਿਨ ਕਰੇ ਇਹਨੂੰ ਵੀ ਗੱਡੀ ਨੂੰ। ਤੇ ਜੇ ਕਿਤੇ ਮੋਟਾ ਮੋੜ ਆ ਗਿਆ ਤਾਂ ਕੀ ਤੁਹਾਨੂੰ ਇਹ ਸਿੰਗਲ ਟਾਇਰ ਦੀ ਜਿਹੜੀ ਇਹ ਟੋ ਵਹੀਕਲ ਹੈ, ਛੋਟੇ ਜਿਹੇ, ਆਹ ਦੇਖੋ ਤਾਰਾਂ ਦੇ ਨਾਲ, ਅੱਗੇ ਪਿੱਛੇ ਕੋਈ ਵੀ ਇਹੋ ਜਿਹਾ ਹੈ ਨਹੀਂਗਾ ਕਿ ਇਹਨੂੰ ਪਰਮਾਨੈਂਟਲੀ ਕੋਈ ਇਹੋ ਜਿਹੀ ਵਿੱਚ ਬਾਰ ਪਾਈ ਜਾਵੇ ਕਿ ਗੱਡੀ ਨੂੰ ਧੱਕਾ ਨਾ ਵੱਜੇ। ਬੜੀ ਹੈਰਾਨੀ ਹੁੰਦੀ ਹੈ ਜੀ। ਚਲੋ, ਆਪਾਂ ਇੰਨਾ ਹੀ ਕਹਿ ਸਕਦੇ ਹਾਂ ਕਿ दुनिया सब जानती है, ये ਪਬਲਿਕ ਹੈ, ਸਭ ਜਾਣਤੀ ਹੈ। ਤੇ ਪੋਲੂਸ਼ਨ ਕੰਟਰੋਲ ਵਾਲੇ ਵੀ ਸੁੱਤੇ ਪਏ ਆ ਤੇ ਸਾਰੇ ਸੁੱਤੇ ਪਏ ਨੇ। ਕੌਣ ਜਾਣੇ, ਰਾਤ ਕਾ ਅੰਧੇਰਾ ਹੈ, ਕਹਿੰਦਾ ਕੋਈ ਵੀ ਕ੍ਰਾਈਮ ਜਿਹੜਾ ਹੁੰਦਾ ਉਹ ਰਾਤ ਨੂੰ ਹੁੰਦਾ। ਸੋ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਜਿੰਨੇ ਜੋਗਾ ਮੈਂ ਸੀਗਾ। ਸੋ ਜਿੰਨੇ ਜੋਗਾ ਮੈਂ ਸੀਗਾ ਜੀ, ਤੁਹਾਡੇ ਲਈ ਇਹ ਤਾਜ਼ਾ ਤਰੀਨ ਜਿਹੜੀ ਆ ਖਬਰ ਲੈ ਕੇ ਆਇਆ। ਤੇ ਪੰਜਾਬ ਦੇ ਵਿੱਚੋਂ ਇੱਥੋਂ ਗੱਡੀਆਂ ਨਿਕਲਦੀਆਂ ਨੇ, ਤਾਂ ਆਹ ਤੁਹਾਨੂੰ ਮੈਂ ਸਾਰੀਆਂ ਦਿਖਾ ਰਿਹਾ ਬਾਈ ਜੀ। ਤੇ ਇਹਨੂੰ ਲਾਈਵ ਤੋਂ ਬਾਅਦ ਵੀ ਸ਼ੇਅਰ ਕਰ ਦਿਓ ਜੀ। ਰੱਬ ਰਾਖਾ ਜੀ। ਦੁਨੀਆ ਦਾ ਮੈਂ ਇਹੀ ਕਹਿ ਸਕਦਾ ਵੀ ਸੜਕ ਤੇ ਜਾਂਦੇ ਹੋਏ ਤੁਹਾਡਾ ਰੱਬ ਰਾਖਾ।